ਹਿਸਾਬ ਨਾਲ ਅੱਜ ਚੁਪਹਿਰੇ ਦਾ ਦਿਨ ਆ ਤੇ ਅਸੀਂ ਵੀ ਅੱਜ ਵੀਰੇ ਜੋਤ ਲਾਈ ਆ, ਮਹਾਰਾਜ ਦਾ ਲਵਾਂਗੇ ਨਾਂ। ਆਪਾਂ ਤੁਹਾਨੂੰ ਦੱਸਿਆ ਕਿ ਜਿਵੇਂ ਅੱਜ ਐਤਵਾਰ ਆ, ਤੇ ਆਪਾਂ ਸਿਰਫ ਐਤਵਾਰ ਦੀ ਐਤਵਾਰ ਬਾਬਿਆਂ ਦੇ ਹੀ ਆਪਾਂ ਤੁਹਾਨੂੰ ਧਾਰਮਿਕ ਸੌਂਗ ਸੁਣਾਵਾਂਗੇ।
ਹਾੜ ਦੀ ਸੰਗਰਾਂਦ ਅੱਜ।
ਤੇ ਅੱਜ ਇੱਕ ਸੰਗਰਾਂਦ ਸੀ ਹਾੜ ਦਾ, ਤੁਹਾਨੂੰ ਪਤਾ ਹੀ ਹੈ ਤੁਹਾਨੂੰ। ਤੇ ਸਾਡੇ ਤਾਇਆ ਜੀ, ਤਾਇਆ ਜੀ।
ਹਾਂਜੀ।
ਕੀ ਹਾਲ ਚਾਲ, ਠੀਕ ਠਾਕ ਹੋ ਜੀ?
ਵਧੀਆ ਵਧੀਆ, ਆਪਣੇ ਸੁਣਾਓ ਤੁਸੀਂ।
ਤੇ ਦੱਸੋ ਸਰੋਤਿਆਂ ਨੂੰ ਅੱਜ ਫਿਰ ਤੁਸੀਂ ਕੁਛ।
ਸਰੋਤਿਆਂ ਨੂੰ ਦੱਸਦੇ ਜੀ, ਅੱਜ ਹਾੜ ਦਾ ਮਹੀਨਾ ਚੜ੍ਹਿਆ, ਸੁੱਖ ਸ਼ਾਂਤੀ ਦਾ ਚੜ੍ਹੇ।
ਹਾਂ, ਸਹੀ ਗੱਲ ਆ।
ਸਭ ਦਾ ਭਲਾ ਕਰੇ ਪਰਮਾਤਮਾ, ਠੰਡ ਵਰਤਾਵੇ, ਮਿਹਰ ਭਰਿਆ ਹੱਥ ਰੱਖੇ ਸਭ ਤੇ, ਖੁਸ਼ੀਆਂ ਖੇੜੇ ਸਭ ਦੇ ਘਰੇ ਲਿਆਵੇ। ਬਾਈ ਜੀ, ਰਲ ਮਿਲ ਕੇ ਰਿਹਾ ਕਰੋ ਤੇ ਇੱਕ ਦੂਜੇ ਦਾ ਸਾਥ ਦਿਓ ਤੇ ਸਾਡਾ ਵੀ ਸਾਥ ਦਿਓ। ਤੇ ਜਿੰਨਾ ਵਧੀਆ ਰਲ ਮਿਲ ਕੇ ਰਹਾਂਗੇ, ਉਨਾ ਹੀ ਪਰਮਾਤਮਾ ਮਾਲਕ ਵੀ ਖੁਸ਼ ਹੁੰਦਾ।
ਦੁੱਗਣਾ ਚੌਗਣਾ ਘਰ 'ਚ ਬਰਕਤ ਪੈਂਦੀ ਆ, ਬਹੁਤ ਵਧੀਆ ਘਰ ਚੱਲਦਾ।
ਹਾਂ, ਦੁੱਗਣਾ ਚੌਗਣਾ, ਗਰੀਬਾਂ ਦਾ ਭਲਾ ਕਰੋ, ਗਰੀਬ ਦੀ ਸਹਾਇਤਾ ਕਰਿਆ ਕਰੋ। ਗਰੀਬ ਦੀ, ਜੋ ਬੰਦਾ ਸਰਦਾ ਵਰਦਾ, ਉਹ ਗਰੀਬ ਦੀ ਜ਼ਰੂਰ ਸਹਾਇਤਾ ਕਰੇ, ਕੋਈ ਫਰਕ ਨਹੀਂ ਪੈਂਦਾ, ਪਰਮਾਤਮਾ ਉਹ ਤੋਂ ਦੁੱਗਣਾ ਦਿੰਦਾ ਉਹਨੂੰ।
ਸਹੀ ਗੱਲ।
ਹਾਂ, ਤੇ ਅੱਜ ਅਸੀਂ ਤੁਹਾਨੂੰ ਗੁਰੂ ਸਾਹਿਬ ਦੇ ਪਰਿਵਾਰ ਵਿਛੋੜੇ ਦਾ ਕੋਈ ਦੋ ਚਾਰ ਸ਼ਬਦ ਸੁਣਾਵਾਂਗੇ। ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਅਨੰਦਪੁਰ ਛੱਡਣ ਲਈ ਕਾਜ਼ੀ ਅਤੇ ਮਲਾਣਿਆਂ ਨੇ ਝੂਠੀਆਂ ਕਸਮਾਂ ਖਾ ਕੇ, ਪੰਡਤ ਪਰਮਾਨੰਦ ਤੇ ਹੋਰ ਕਾਜ਼ੀਆਂ ਨੇ ਆਟੇ ਦੀ ਗਊ ਬਣਾ ਕੇ ਗੁਰੂ ਸਾਹਿਬ ਕੋਲ ਆ ਕੇ ਝੂਠੀ ਕਸਮ ਖਾ ਕੇ ਚਲਾਕੀ ਕੀਤੀ ਤੇ ਆਟੇ ਦੀ ਗਊ ਬਣਾ ਕੇ ਕੋਲ ਆ ਕੇ ਝੂਠੀ ਕਸਮ ਖਾਧੀ ਤੇ ਤੁਸੀਂ ਅਨੰਦਪੁਰ ਨੂੰ ਛੱਡ ਕੇ ਜਾਓ ਤੇ ਕੋਈ ਮੁਗਲ ਫੌਜ ਤੁਹਾਡਾ ਪਿੱਛਾ ਨਹੀਂ ਕਰੇਗੀ। ਤੇ ਪਹਾੜੀ ਰਾਜਿਆਂ ਨੇ ਰਲ ਕੇ ਮਤਾ ਬਣਾ ਲਿਆ ਕਿ ਅਸੀਂ ਤੁਹਾਡੇ ਉੱਤੇ ਕੋਈ ਵੀ ਵਾਰ ਨਹੀਂ ਕਰਾਂਗੇ। ਗੁਰੂ ਸਾਹਿਬ ਸਭ ਜਾਣੀ ਜਾਣ ਸਨ। ਇਹਨਾਂ ਦੀਆਂ ਝੂਠੀਆਂ ਕਸਮਾਂ ਖਾ ਲਈਆਂ ਹਨ। ਤੇ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਨੂੰ ਹੁਕਮ ਦਿੱਤਾ ਕਿ ਇਹ ਡਰਦੇ ਮਸੰਦ, ਜੋ ਡਰਦੇ ਮਸੰਦ ਨਾ ਰੋਟੀ ਦੇ ਵਣਜਾਰੇ ਸਨ, ਉਹ ਮਰਨ ਤੋਂ ਬਹੁਤ ਡਰਦੇ ਸਨ। ਤੇ ਗੁਰੂ ਸਾਹਿਬ ਨੇ ਕਿਹਾ ਕਿ ਜੋ ਕੀਮਤੀ ਸਮਾਨ ਹੈ ਕੁਝ ਗੰਗਾ ਦੀ ਭੇਟ ਕਰ ਦਿਓ ਤੇ ਜੋ ਵਾਧੂ ਲੀੜਾ ਲੱਤਾ ਕੱਪੜਾ ਹੈ ਉਸ ਨੂੰ ਅਗਨ ਦੀ ਭੇਟ ਕੀਤਾ ਜਾਵੇ। ਤੇ ਗੁਰੂ ਸਾਹਿਬ ਜੀ ਨੇ ਅਨੰਦਪੁਰ ਨੂੰ ਛੱਡ ਕੇ ਰਾਤ ਦੇ ਹਨੇਰੇ ਵਿੱਚ ਨਗਾਰੇ ਤੇ ਚੋਟ ਲਾ ਕੇ ਤੁਰਨ ਦੀ ਤਿਆਰੀ ਕਰ ਦਿੱਤੀ। ਹਾਂਜੀ। ਉਹ ਰਾਤ ਦੇ 12 ਵੱਜ ਗਏ, ਗੁਰੂ ਜੀ ਕਰੀ ਤਿਆਰੀ, 5000 ਸਿੰਘ ਜੋ ਨਾਲ 500 ਬਲਿਹਾਰੀ। ਉਹ ਕੱਲਾ ਕੱਲਾ 1.25 ਲੱਖ ਤੇ ਹੈ ਭਾਰੀ। ਅਨੰਦਪੁਰ ਛੱਡਣ ਨੂੰ ਗੁਰੂ ਜੀ ਨੇ ਕਰੀ ਤਿਆਰੀ। ਉਹ ਕਾਲੀ ਬੋਲੀ ਰਾਤ ਸੀ, ਉੱਤੋਂ ਬਿਜਲੀ ਚਮਕਾ ਚਮਕਾ ਮਾਰੇ, ਉਧਰ ਗੁਰੂ ਦੇ ਸਿੰਘ ਵੀ ਛੱਡੀ ਜਾਣ ਜੈਕਾਰੇ। ਉਹ ਕਾਲੀ ਬੋਲੀ ਰਾਤ ਬਿਜਲੀ ਚਮਕਾ ਮਾਰੇ, ਓਧਰ ਗੁਰੂ ਸਾਹਿਬ ਦੇ ਸਿੰਘ ਵੀ ਛੱਡੀ ਜਾਣ ਜੈਕਾਰੇ। ਆਇਆ ਵੈਰੀ ਚੜ੍ਹ ਕੇ ਕਰੀ ਹੁਸ਼ਿਆਰੀ, ਉਹ ਅਨੰਦਪੁਰ ਛੱਡਣ ਦੀ ਗੁਰੂ ਜੀ ਨੇ ਕਰੀ ਤਿਆਰੀ। ਝੂਠੀਆਂ ਕਸਮਾਂ ਖਾ ਕੇ ਧੋਖਾ ਗੁਰੂ ਨਾਲ ਗੁਰਾਂ ਦੇ ਕਰਦੇ ਆ, ਝੂਠੀਆਂ ਕਸਮਾਂ ਖਾ ਕੇ ਧੋਖਾ ਗੁਰੂ ਦੇ ਨਾਲ ਤਾਂ ਕਰਦੇ ਆ। ਬੇਮੌਤੇ ਮੁਗਲ ਵੀ ਫੌਜੀ ਸਿੰਘਾਂ ਹੱਥੋਂ ਮਰਦੇ ਆ, ਬੇਮੌਤੇ ਮੁਗਲ ਵੀ ਫੌਜੀ ਸਿੰਘਾਂ ਹੱਥੋਂ ਮਰਦੇ ਆ। ਆਟੇ ਦੀ ਗਊ ਬਣਾ ਕੇ ਕਸਮ ਚੱਕ ਲਈ ਭਾਰੀ, ਆਨੰਦਪੁਰ ਸਾਹਿਬ ਛੱਡਣ ਨੂੰ ਗੁਰੂ ਜੀ ਨੇ ਕਰੀ ਤਿਆਰੀ। ਉਹ ਵਾਧੂ ਘਾਟੂ ਸਮਾਨ ਗੁਰਾਂ ਨੇ ਨਦੀ ਦੇ ਭੇਟ ਚੜ੍ਹਾ ਦਿੱਤਾ, ਜੋ ਬੇਕਾਰ ਸਮਾਨ ਸੀ ਉਹ ਅਗਨ ਵਿੱਚ ਚੜ੍ਹਾ ਦਿੱਤਾ। ਉਹ ਲੋੜਵੰਦ ਹਥਿਆਰ ਰੱਖੇ ਜੰਗ ਦੀ ਫੁੱਲ ਤਿਆਰੀ, ਲੋੜਵੰਦ ਹਥਿਆਰ ਰੱਖੇ ਜੰਗ ਦੀ ਫੁੱਲ ਤਿਆਰੀ। ਔਰ ਅਨੰਦਪੁਰ ਛੱਡਣ ਨੂੰ ਗੁਰੂ ਸਾਹਿਬ ਨੇ ਕਰੀ ਤਿਆਰੀ। ਉਹ ਨਗਾਰੇ ਤੇ ਚੋਟਾਂ ਲਾ ਕੇ ਸਿੰਘਾਂ ਜੈਕਾਰਾ ਲਾ ਦਿੱਤਾ, ਅਠਵਾਲ ਮੀਆਂ ਸਿੰਘ ਵਾਲੀਏ ਨੇ ਗੀਤ ਬਣਾ ਦਿੱਤਾ। ਨਗਾਰੇ ਤੇ ਚੋਟਾਂ ਲਾ ਕੇ ਜੈਕਾਰਾ ਲਾ ਦਿੱਤਾ, ਅਠਵਾਲ ਮੀਆਂ ਸਿੰਘ ਵਾਲੀਏ ਨੇ ਗੀਤ ਬਣਾ ਦਿੱਤਾ। ਉਹ ਕਾਲੀ ਬੋਲੀ ਰਾਤ ਸੀ, ਨਦੀ ਚੜ੍ਹੀ ਸੀ ਬਾਹਲੀ, ਉਹ ਅਨੰਦਪੁਰ ਸਾਹਿਬ ਨੂੰ ਛੱਡਣ ਦੀ ਗੁਰੂ ਜੀ ਨੇ ਕਰੀ ਤਿਆਰੀ। ਉਹ ਅਨੰਦਪੁਰ ਸਾਹਿਬ ਛੱਡਣ ਦੀ ਗੁਰੂ ਜੀ ਨੇ ਕਰੀ ਤਿਆਰੀ। ਸਰਸਾ ਨਦੀ ਤੋਂ ਵਿਛੋੜਾ। ਸਰਸਾ ਨਦੀ ਤੋਂ ਜਦੋਂ ਵਿਛੋੜਾ, ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਬਾਹਮਣ ਦੇ ਆਪਣੇ ਪਿੰਡ ਖੇੜੀ ਲੈ ਜਾਣਾ ਤੇ ਮਾਇਆ ਵੇਖ ਕੇ ਬੇਈਮਾਨ ਹੋ ਜਾਣਾ। ਗੰਗੂ ਆਪਣੀ ਮਾਤਾ ਦੇ ਕਹਿਣੇ ਦੇ ਬਾਵਜੂਦ ਵੀ ਉਹ ਕੁਝ ਹੀ ਹਰਕਤਾਂ ਤੋਂ ਬਾਜ਼ ਨਾ ਆਇਆ, ਨਾ ਟਲ ਸਕਿਆ। ਮਾਤਾ ਜੀ ਨੇ ਛੋਟੇ ਸਾਹਿਬਜ਼ਾਦੇ ਗੁਰੂ ਜੀ ਦੇ ਲਾਲ ਮੁਗਲਾਂ ਦੀ ਫੌਜ ਦੇ ਹਵਾਲੇ ਕਰ ਦਿੱਤੇ ਤੇ ਗੰਗੂ ਨਿਮਕ ਹਰਾਮੀ ਬਣ ਕੇ ਰਹਿ ਗਿਆ। ਓ ਦਾਦੀ ਮਾਂ ਦੇ ਪੋਤਿਓ, ਓ ਦਾਦੀ ਮਾਂ ਦੇ ਪੋਤਿਓ, ਤੁਹਾਡਾ ਸਤਿਗੁਰ ਰਾਖਾ। ਇਸ ਚੰਦੂ ਪਾਪੀ ਅੱਗੇ ਨਾ ਤੁਸੀਂ ਝੁਕਣਾ ਮਾਸਾ, ਇਸ ਚੰਦੂ ਪਾਪੀ ਅੱਗੇ ਨਾ ਤੁਸੀਂ ਝੁਕਣਾ ਮਾਸਾ। ਆਪਣੀ ਬਾਹਮਣ ਜਾਤ ਨੂੰ ਗੰਗੂ ਨੇ ਦਾਗ ਤੋਂ ਲਾਇਆ, ਤੂੰ ਨਿਮਕ ਹਰਾਮੀ ਬਣ ਕੇ ਬੱਚਿਆਂ ਨੂੰ ਫੜਵਾਇਆ।
ਉਹ ਨਿਮਕ ਹਰਾਮੀ ਬਣ ਕੇ ਬੱਚਿਆਂ ਨੂੰ ਫੜਵਾਇਆ। ਤੇਰੀ ਕੁੱਲ ਦਾ ਹੋਣਾ ਨਾਸ ਵੇ ਪਾਪੀ ਹੰਕਾਰੀ, ਮਾਇਆ ਦੀ ਖੁਰਜੀ ਵੇਖ ਕੇ ਤੇਰੀ ਮੱਤ ਗਈ ਮਾਰੀ। ਤੇਰੀ ਕੁੱਲ ਦਾ ਨਾਸ ਹੋਣਾ ਵੇ ਪਾਪੀ ਹੰਕਾਰੀ, ਮਾਇਆ ਦੀ ਖੁਰਜੀ ਵੇਖ ਕੇ ਤੇਰੀ ਮੱਤ ਗਈ ਮਾਰੀ। ਤੇਰੀ ਮਾਂ ਨੇ ਤੈਨੂੰ ਪਾਪੀਆ ਸੀ ਬਹੁਤ ਹਟਾਇਆ, ਤੂੰ ਨਿਮਕ ਹਰਾਮੀ ਬਣ ਕੇ ਬੱਚਿਆਂ ਨੂੰ ਫੜਵਾਇਆ। ਉਹ ਤੂੰ ਨਿਮਕ ਹਰਾਮੀ ਬਣ ਕੇ ਬੱਚਿਆਂ ਤਾਈਂ ਫੜਾਇਆ। ਤੂੰ ਤਰਸ ਨਾ ਕੀਤਾ ਪਾਪੀਆ ਇਸ ਬੁੱਢੜੀ ਮਾਂ ਤੇ, ਉਹ ਮੋਰਿੰਡੇ ਤੋਂ ਪੁਲਿਸ ਨੂੰ ਤੂੰ ਲਿਆਇਆ ਜਾ ਕੇ। ਤੂੰ ਤਰਸ ਨਾ ਕੀਤਾ ਪਾਪੀਆ ਇਸ ਬੁੱਢੜੀ ਮਾਂ ਤੇ, ਮੋਰਿੰਡੇ ਤੋਂ ਪੁਲਿਸ ਲਿਆਇਆ ਸੀ ਤੂੰ ਜਾ ਕੇ। ਮਾਇਆ ਸਾਡੀ ਚੁੱਕ ਕੇ ਤੂੰ ਰੌਲਾ ਪਾਇਆ, ਤੂੰ ਨਿਮਕ ਹਰਾਮੀ ਬਣ ਕੇ ਸਾਨੂੰ ਫੜਵਾਇਆ। ਤੂੰ ਨਿਮਕ ਹਰਾਮੀ ਬਣ ਕੇ ਬੱਚਿਆਂ ਤਾਈਂ ਫੜਾਇਆ। ਦਰੋਗਾ ਥਾਣੇਦਾਰ ਨੇ ਕਰੇ ਨਾਕਾਬੰਦੀ ਕੀਤੀ, ਉਹ ਗੁਰੂ ਘਰ ਦੇ ਨਾਲ ਜੱਗੋ ਤੇਰਵੀਂ ਕੀਤੀ। ਦਰੋਗਾ ਥਾਣੇਦਾਰ ਨੇ ਨਾਕਾਬੰਦੀ ਕੀਤੀ, ਗੁਰੂ ਘਰ ਦੇ ਨਾਲ ਜੱਗੋ ਤੇਰਵੀਂ ਕੀਤੀ। ਮਾਤਾ ਜੀ ਨੇ ਥਾਣੇਦਾਰ ਨੇ ਹੁਕਮ ਸੁਣਾਇਆ, ਉਹ ਮਾਤਾ ਜੀ ਨੂੰ ਥਾਣੇਦਾਰ ਨੇ ਹੁਕਮ ਸੁਣਾਇਆ, ਤੂੰ ਹੈ ਨਿਮਕ ਹਰਾਮੀ ਬਣ ਕੇ ਬੱਚਿਆਂ ਤਾਈਂ ਫੜਾਇਆ। ਤੂੰ ਨਿਮਕ ਹਰਾਮੀ ਬਣ ਕੇ ਬੱਚਿਆਂ ਤਾਈਂ ਫੜਾਇਆ। ਉਹ ਦਰੋਗਾ ਕਹਿੰਦਾ, ਮਾਤਾ ਜੀ ਤੁਸੀਂ ਬਾਹਰ ਤਾਂ ਆਓ, ਜੋ ਧਨ ਪਦਾਰਥ ਕੋਲ ਹੈ ਉਹ ਸਭ ਨਾਲ ਲਿਆਓ। ਉਹ ਦਰੋਗਾ ਕਹਿੰਦਾ, ਮਾਤਾ ਜੀ ਤੁਸੀਂ ਬਾਹਰ ਤਾਂ ਆਓ, ਜੋ ਧਨ ਪਦਾਰਥ ਕੋਲ ਹੈ ਸਭ ਨਾਲ ਲਿਆਓ। ਉਹ ਬੂਟਾ ਮੀਆਂ ਸਿੰਘ ਵਾਲੀਏ ਨੇ ਸੱਚ ਸੁਣਾਇਆ, ਉਹ ਨਿਮਕ ਹਰਾਮੀ ਬਣ ਕੇ ਬੱਚਿਆਂ ਤਾਈਂ ਫੜਾਇਆ। ਉਹ ਨਿਮਕ ਹਰਾਮੀ ਬਣ ਕੇ ਬੱਚਿਆਂ ਤਾਈਂ ਫੜਾਇਆ।
ਵਾਹ ਜੀ ਵਾਹ, ਬਹੁਤ ਵਧੀਆ ਜੀ।
ਮਾਤਾ ਜੀ ਨੇ ਦਰੋਗੇ ਨੂੰ ਸਾਫ਼-ਸਾਫ਼ ਕਹਿ ਦਿੱਤਾ, ਮੈਂ ਗੁਰੂ ਗੋਬਿੰਦ ਸਿੰਘ ਦੀ ਮਾਤਾ ਹਾਂ ਤੇ ਛੋਟੇ ਸਾਹਿਬਜ਼ਾਦੇ ਉਹਨਾਂ ਦੇ ਲਾਲ ਹਨ, ਤੇ ਤੂੰ ਇਹਨਾਂ ਤੇ ਤਰਸ ਖਾ। ਦਰੋਗਾ ਕਹਿੰਦਾ, ਮਾਤਾ ਜੀ ਅਸੀਂ ਵੀ ਬਾਲ ਬੱਚੇ ਵਾਲੇ ਹਾਂ ਤੇ ਸਾਨੂੰ ਗੰਗੂ ਖੁਦ ਲੈ ਕੇ ਆਇਆ ਤੇ ਇਸ ਨੇ ਸਾਨੂੰ ਦੱਸਿਆ ਹੈ ਤੇ ਇਸ ਨੇ ਸਾਰੀ ਸਾਰੀ ਕਹਾਣੀ ਸਾਰੀ ਇਸ ਨੇ ਵਿਗਾੜੀ ਹੈ। ਓਏ ਆਪੇ ਘਰੇ ਬਿਠਾ ਕੇ ਆਪੇ ਫੜਵਾਇਆ, ਓਏ ਆਪੇ ਘਰੇ ਬੈਠ ਕੇ ਆਪੇ ਫੜਵਾਇਆ। ਤੂੰ ਜ਼ੁਲਮ ਮਾਸੂਮਾਂ ਉੱਤੇ ਕਰਕੇ ਪੁਲਿਸ ਪੁਲਿਸ ਆਪ ਲਿਆਇਆ। ਇਹ ਗੰਗੂਆ ਸਮਝ ਕੀਤੀ ਤੂੰ ਵਡਿਆਈ, ਤੂੰ ਆਪੇ ਗੰਗੂਆ ਆਪਣੀ ਹੈ ਮੌਤ ਬੁਲਾਈ। ਤੂੰ ਆਪੇ ਆਹੇ ਗੰਗੂਆ ਆਪਣੀ ਮੌਤ ਬੁਲਾਈ। ਜੋਰਾਵਰ ਸਿੰਘ ਫਤਿਹ ਸਿੰਘ ਤੇ ਸੇ ਹਥਿਆਰੇ, ਜੋਰਾਵਰ ਸਿੰਘ ਫਤਿਹ ਸਿੰਘ ਲੈ ਗਏ ਹਥਿਆਰੇ। ਜਾਂ ਪੇਸ਼ ਕਚਹਿਰੀ ਹੋਏ ਬੱਚੇ ਛੱਡਣ ਜੈਕਾਰੇ, ਜਾਂ ਪੇਸ਼ ਕਚਹਿਰੀ ਹੋਏ ਬੱਚੇ ਛੱਡਣ ਜੈਕਾਰੇ। ਜੋ ਬੋਲੇ ਸੌ ਨਿਹਾਲ ਦੇ ਉਹਨਾਂ ਫਤਿਹ ਬੁਲਾਈ, ਤੂੰ ਆਪੇ ਗੰਗੂਆ ਆਪਣੀ ਹੈ ਮੌਤ ਬੁਲਾਈ। ਉਹ ਸੂਬਾ ਜੋ ਸਰਹੰਦ ਦਾ ਕਹਿੰਦਾ ਅੱਖਾਂ ਨੀਵੀਆਂ ਕਰਕੇ, ਸੂਬਾ ਜੋ ਸਰਹੰਦ ਦਾ ਅੱਖਾਂ ਕਹਿੰਦਾ ਨੀਵੀਆਂ ਕਰਕੇ, ਸਲਾਮ ਕਬੂਲ ਤੁਸੀਂ ਕਰ ਲੋ ਨਹੀਂ ਤਾਂ ਜਾਓਗੇ ਮਰ ਕੇ। ਉਹ ਸਲਾਮ ਕਬੂਲ ਤੁਸੀਂ ਕਰ ਲੋ ਨਹੀਂ ਤਾਂ ਜਾਓਗੇ ਮਰ ਕੇ। ਕਾਜੀ ਕੋਲੇ ਅੱਗੇ ਲੱਗਾ ਕਰਨ ਸੁਣਾਈ, ਤੂੰ ਆਪੇ ਗੰਗੂਆ ਆਪਣੀ ਹੈ ਮੌਤ ਬੁਲਾਈ। ਤੂੰ ਆਪੇ ਗੰਗੂਆ ਆਪਣੀ ਹੈ ਮੌਤ ਬੁਲਾਈ। ਜੋ ਮਲੇਰਕੋਟਲਾ ਨਵਾਬ ਸੀ ਉੱਠ ਕੇ ਹੁਕਮ ਸੁਣਾਇਆ, ਲਓ ਬਦਲਾ ਦਾਦੇ ਬਾਪ ਤੋਂ ਮਾਸੂਮਾਂ ਕੀ ਗਵਾਇਆ। ਜੋ ਮਲੇਰਕੋਟਲਾ ਨਵਾਬ ਸੀ ਉਸਨੇ ਹੁਕਮ ਸੁਣਾਇਆ, ਲਓ ਬਦਲਾ ਦਾਦੇ ਬਾਪ ਤੋਂ ਮਾਸੂਮਾਂ ਕੀ ਗਵਾਇਆ। ਕਰ ਲੋ ਇਹਨਾਂ ਨੂੰ ਯਾਦ ਕਰ ਦਿਓ ਹਰਿਆਈ, ਤੂੰ ਆਪੇ ਗੰਗੂਆ ਆਪਣੀ ਕਿਉਂ ਮੌਤ ਬੁਲਾਈ। ਤੂੰ ਆਪੇ ਆਪਣੀ ਗੰਗੂਆ ਕਿਉਂ ਮੌਤ ਬੁਲਾਈ। ਕਾਜੀ ਮਿੰਨਤਾਂ ਕਰਨ ਦੇ ਬਥੇਰੀਆਂ ਬੜੇ ਲਾਲਚ ਲਾ ਕੇ, ਹਰ ਇੱਕ ਗੱਲ ਤੇ ਦੇਣ ਜਵਾਬ ਫਤਿਹ ਬੁਲਾ ਕੇ। ਕਾਜੀ ਮਿੰਨਤਾਂ ਕਰਨ ਬਥੇਰੀਆਂ ਬੜੇ ਲਾਲਚ ਲਾ ਕੇ, ਹਰ ਇੱਕ ਗੱਲ ਦਾ ਦੇਣ ਫਤਿਹ ਫਤਿਹ ਬੁਲਾ ਕੇ। ਬੂਟਾ ਮੀਆਂ ਸਿੰਘ ਵਾਲੀਆ ਬੱਚਿਆਂ ਦੀ ਹਾਲ ਸੁਣਾਇਆ, ਬੂਟੇ ਮੀਆਂ ਸਿੰਘ ਵਾਲੀਏ ਨੇ ਬੱਚਿਆਂ ਦਾ ਹਾਲ ਸੁਣਾਇਆ। ਤੂੰ ਗੰਗੂਆ ਆਪਣੀ ਮੌਤ ਨੂੰ ਹੈ ਆਪ ਬੁਲਾਇਆ, ਤੂੰ ਗੰਗੂਆ ਆਪਣੀ ਮੌਤ ਨੂੰ ਕਿਉਂ ਆਪ ਬੁਲਾਇਆ। ਸੂਬਾ ਸਰਹੰਦ ਨੇ ਸਾਹਿਬਜ਼ਾਦਿਆਂ ਨੂੰ ਡੋਲੇ ਦੇਣ ਦਾ ਲਾਲਚ ਦੇ ਕੇ ਤੁਹਾਨੂੰ ਬਹੁਤ ਅਮੀਰ ਬਣਾ ਦਿੱਤਾ ਜਾਵੇਗਾ, ਪਰ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਆਰਜ਼ੂ ਅਜੇ 9 ਸਾਲ ਤੇ 8 ਸਾਲ ਤੇ 10 ਸਾਲ ਦੀ ਉਮਰ ਸੀ, ਤੇ ਤਰਸ ਤਰਸ ਕਰਾਂ ਤੇ ਦੱਸੀ ਜਾਂਦੀ ਹੈ, ਪਰ ਸਲਾਮ ਕਬੂਲ ਕਰਨ ਨਾ ਕਰਨ ਤੇ ਕਰ ਦਿੱਤੀ, ਨਾ ਕਰ ਦਿੱਤੀ। ਤੇ ਸੂਬੇ ਵਜ਼ੀਰ ਖਾਨ ਨੇ ਕਿਹੜੀ ਕਰੜੀ ਤੋਂ ਕਰੜੀ ਸਜ਼ਾ ਦੇ ਕੇ ਸਰਹੰਦ ਸੂਬੇ ਨੂੰ ਕਹਿਣਾ ਕਿ ਇਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਜਾਵੇ ਤੇ ਨਾਲੇ ਵੱਖਰੇ ਤੋਂ ਵੱਖਰੇ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਤਸੀਹੇ ਦਿੱਤੇ ਜਾਣ। ਵਜ਼ੀਰ ਖਾਨ ਨੇ ਹੁਕਮ ਸੁਣਾ ਦਿੱਤਾ। ਮਾਤਾ ਗੁਜਰੀ ਨੂੰ ਸਾਹਿਬਜ਼ਾਦਿਆਂ ਨੇ ਇੱਕ ਠੰਡੇ ਬੁਰਜ ਵਿੱਚ ਬੰਦ ਕਰ ਦਿੱਤਾ ਤੇ ਪਰਮਾਨੰਦ ਜੋ ਜਲਾਲ ਸੀ, ਉਹ ਸਿਦਕੀ ਸਿੱਖ ਬੱਚੇ ਨਹੀਂ ਡੋਲੇ। ਓ ਸੂਬਿਆ ਤੂੰ ਸਾਡੇ ਉੱਤੇ ਕਰ ਲੈ ਵਾਰ ਓਏ, ਸੂਬਿਆ ਤੂੰ ਸਾਡੇ ਉੱਤੇ ਕਰ ਵਾਰ ਓਏ, ਤੇਰਾ ਤਾਂ ਕਲੇਜਾ ਅਸੀਂ ਦੇਣਾ ਠਾਰ ਓਏ। ਸੂਬਿਆ ਤੂੰ ਸਾਡੇ ਉੱਤੇ ਕਰ ਵਾਰ ਓਏ, ਤੇਰਾ ਤਾਂ ਕਲੇਜਾ ਅਸੀਂ ਦੇਣਾ ਠਾਰ ਓਏ। ਸਾਨੂੰ ਮਾਈ ਬਾਪ ਦੀ ਇਹੋ ਸਿੱਖਿਆ, ਈਨ ਨਾ ਮੰਨਾਂਗੇ ਜਾਵੇ ਭਾਵੇਂ ਸਿਰ ਕੱਟਿਆ। ਸਾਨੂੰ ਮਾਈ ਬਾਪ ਦੀ ਇਹੋ ਸਿੱਖਿਆ, ਸਾਨੂੰ ਮਾਈ ਬਾਪ ਦੀ ਇਹੋ ਸਿੱਖਿਆ। ਕਰ ਲੈ ਤੂੰ ਸਾਡੇ ਉੱਤੇ, ਕਰ ਲੈ ਤੂੰ ਸਾਡੇ ਉੱਤੇ ਮਨ ਮਨ ਆਈ ਓਏ, ਤੇਰੀ ਤਾਂ ਵੀ ਮੌਤ ਹੁਣ ਛੇਤੀ ਆਈ ਓਏ, ਤੇਰੀ ਤਾਂ ਵੀ ਮੌਤ ਹੁਣ ਛੇਤੀ ਆਈ ਓਏ। ਕਰ ਲੈ ਜੋ ਕੁਝ ਸਾਨੂੰ ਨਾ ਸਾਨੂੰ ਦੱਸਿਆ, ਸਾਨੂੰ ਮਾਈ ਬਾਪ ਦੀ ਹੈ ਇਹੋ ਸਿੱਖਿਆ, ਸਾਨੂੰ ਮਾਈ ਬਾਪ ਦੀ ਹੈ ਇਹੋ ਸਿੱਖਿਆ। ਸਲਾਮ ਨਾ ਕਬੂਲ ਤੇਰਾ ਅਸੀਂ ਕਰਨਾ, ਬੇਸ਼ੱਕ ਜਿਉਂਦੇ ਭਾਵੇਂ ਪੈ ਜੇ ਮਾਰਨਾ। ਸਲਾਮ ਨਾ ਕਬੂਲ ਅਸੀਂ ਤੇਰਾ ਕਰਨਾ, ਬੇਸ਼ੱਕ ਪੈ ਜੇ ਸਾਨੂੰ ਭਾਵੇਂ ਮਾਰਨਾ। ਬੰਦ ਬੰਦ ਭਾਵੇਂ ਸਾਡਾ ਜਾਵੇ ਕੱਟਿਆ, ਸਾਨੂੰ ਮਾਈ ਬਾਪ ਦੀ ਹੈ ਇਹੋ ਸਿੱਖਿਆ, ਸਾਨੂੰ ਮਾਈ ਬਾਪ ਦੀ ਹੈ ਇਹੋ ਸਿੱਖਿਆ। ਮਾਸੂਮ ਬੱਚੇ ਸਮਝ ਨਾ ਤਰਸ ਖਾਈਂ ਓਏ, ਜਿੰਨਾ ਲੱਗੇ ਜ਼ੋਰ ਆਪਣਾ ਤੂੰ ਲਾਈਂ ਓਏ। ਮਾਸੂਮ ਬੱਚੇ ਸਮਝ ਕੇ ਨਾ ਤਰਸ ਖਾਈਂ ਓਏ, ਜਿੰਨਾ ਜ਼ੋਰ ਲੱਗੇ ਤੂੰ ਵੀ ਤੂੰ ਆਪਣਾ ਤੂੰ ਲਾਈਂ ਓਏ। ਉਹ ਸਾਡੇ ਪਿਓ ਦਾਦੇ ਦੀ ਹੈ ਇਹੋ ਤਪੱਸਿਆ, ਸਾਡੇ ਪਿਓ ਦਾਦੇ ਦੀ ਹੈ ਇਹ ਤਪੱਸਿਆ, ਸਾਨੂੰ ਮਾਈ ਬਾਪ ਦੀ ਹੈ ਇਹੋ ਸਿੱਖਿਆ, ਸਾਨੂੰ ਮਾਈ ਬਾਪ ਦੀ ਹੈ ਇਹੋ ਸਿੱਖਿਆ। ਬੇਗਮਾਂ ਦੇ ਡੋਲੇ ਤੇਰੇ ਅਸੀਂ ਨਾ ਕਬੂਲ ਕਰੀਏ, ਜਿਉਂਦੇ ਜੀ ਭਾਵੇਂ ਅਸੀਂ ਸੂਲੀ ਚੜ੍ਹੀਏ। ਬੇਗਮਾਂ ਦੇ ਡੋਲੇ ਨਾ ਕਬੂਲ ਕਰੀਏ, ਜਿਉਂਦੇ ਜੀ ਅਸੀਂ ਭਾਵੇਂ ਸੂਲੀ ਚੜ੍ਹੀਏ। ਅਠਵਾਲ ਮੀਆਂ ਸਿੰਘ ਵਾਲੀਏ ਨੇ ਸੱਚ ਦੱਸਿਆ, ਅਠਵਾਲ ਮੀਆਂ ਸਿੰਘ ਵਾਲੀਏ ਨੇ ਸੱਚ ਦੱਸਿਆ, ਸਾਨੂੰ ਮਾਈ ਬਾਪ ਦੀ ਹੈ ਇਹੋ ਸਿੱਖਿਆ, ਸਾਨੂੰ ਮਾਈ ਬਾਪ ਦੀ ਹੈ ਇਹੋ ਸਿੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਕੋਈ ਮੰਦ ਕੋਈ ਗਲਤ ਸ਼ਬਦ ਮਾੜਾ ਮੋਟਾ ਕੋਈ ਹੋਵੇ ਤਾਂ ਬੱਚਾ ਛੋਟਾ ਸਮਝ ਕੇ ਮਾਫ ਕਰਨਾ, ਭੁੱਲ ਚੁੱਕ ਮਾਫ ਕਰਨੀ।
ਹੋ ਗਿਆ ਭੁੱਲ ਚੁੱਕ ਮਾਫ਼। ਤੇ ਬਾਕੀ ਵੀਰੇ, ਸਾਡੇ ਇਸ ਲਾਈਵ ਨੂੰ ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਗਗਨ ਵੀਰ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਆ ਤੇ ਬਹੁਤ ਮਿਹਰਬਾਨੀ। ਤੇ ਤੁਸੀਂ ਅੱਜ ਤਾਂ ਅਸੀਂ ਸਾਡਾ ਸੀਗਾ ਅੱਜ ਚੁਪਹਿਰੇ ਦਾ ਦਿਨ ਸੀਗਾ ਬਾਬਾ ਦੀਪ ਸਿੰਘ ਜੀ ਦਾ, ਤੇ ਅਸੀਂ ਸੋਚਿਆ ਸੀ ਵੀ ਅੱਜ ਧਾਰਮਿਕ ਸੌਂਗ ਸੁਣਾਵਾਂਗੇ। ਤੇ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ, ਧੰਨਵਾਦ, ਤੁਸੀਂ ਜੁੜਦੇ ਹੋ ਸਾਡੇ ਨਾਲ, ਮਿਹਰਬਾਨੀ, ਧੰਨਵਾਦ।
ਰੀਲ।